Hello YouTube family, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਵਾਲੇ ਪਰਾਂਠੇ। ਸੋ ਮਾਰਨਿੰਗ ਦਾ ਟਾਈਮ ਹੈ, ਚਾਹ ਪੀ ਲਈ ਸੀ, ਅੱਜ ਨਾਸ਼ਤਾ ਨਹੀਂ ਬਣਾਇਆ ਹੈਗਾਗਾ। ਹੁਣ ਤਕਰੀਬਨ ਟਾਈਮ ਕਿੰਨਾ ਹੋ ਗਿਆ?
12।
12 ਵੱਜ ਗਏ ਆ। ਹਾਂਜੀ, ਹੁਣ ਮਤਲਬ ਕਿ ਦੁਪਹਿਰ ਦਾ ਤੇ ਸਵੇਰ ਦਾ ਨਾਸ਼ਤਾ ਕਹਿ ਸਕਦੇ ਵੀ ਅਸੀਂ ਇੱਕ ਟਾਈਮ ਹੀ ਹੁਣ ਕਰਤਾ ਵੀ ਇੱਕ ਟਾਈਮ ਹੀ ਬਣਾਉਣਾ ਹਨਾ, ਕਿਉਂਕਿ ਕੱਲ ਮੈਂ ਨਾਸ਼ਤਾ ਬਣਾਇਆ, ਇਹਨਾਂ ਨੇ ਖਾਧਾ ਨਹੀਂਗਾ। ਤਾਂ ਉਸ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਆ ਆਲੂ ਉਬਲ ਰਹੇ ਨੇ, ਆਲੂ ਵਾਲੇ ਪਰਾਂਠੇ ਬਣਾਉਣੇ ਆ। ਤਾਂ ਸਭ ਤੋਂ ਪਹਿਲਾਂ ਮੈਂ ਆਟਾ ਗੁੰਦੂੰਗੀ। ਚਲੋ, ਆਪਣੇ ਆਲੂ ਨਾ ਸੁੱਕ ਜਾਣ। ਥੋੜਾ ਜਿਹਾ ਆਟਾ ਅੱਜ ਵੱਧ ਗੁੰਦ ਲੈਂਦੇ ਆ ਨਾ। ਮੈਨੂੰ ਦੂਸਰੀ ਤਰ੍ਹਾਂ ਬਣਾਉਣੀਆਂ ਆਉਂਦੀਆਂ, ਮੈਂ ਸਿਖਾਈਆਂ ਸੀ ਆਲੂ ਵਾਲੀਆਂ ਰੋਟੀਆਂ।
ਇੱਕ ਮੈਂ ਬਣਾਵਾਂਗਾ, ਤੈਨੂੰ ਬਣਾ ਕੇ ਦਿਖਾਵਾਂਗਾ, ਠੀਕ ਹੈ?
ਓਕੇ।
ਬਸ ਬਹੁਤ ਹੈ।
ਗੁੰਨਾਂਗੇ ਹੁਣ, ਸਹੀ ਹੈ। ਸੋ ਗਾਇਸ, ਦੇਖ ਸਕਦੇ ਹੋ ਤੁਸੀਂ, ਆਟਾ ਮੈਂ ਛਾਣ ਲਿਆ, ਇਹਨਾਂ ਕੋ ਆਪਾਂ ਆਟਾ ਗੁੰਨਾਂਗੇ। ਆਲੂ ਉਧਰ ਉਬਲ ਰਹੇ ਆ। ਪਾਣੀ ਦੂਜੀ ਵਾਰੀ ਪਾਉਣ ਦੀ ਲੋੜ ਹੀ ਨਹੀਂ ਮੈਨੂੰ ਲੱਗਦਾ, ਮੈਂ ਇੱਕ ਵਾਰੀ ਪਾ ਲੈਣਾ। ਜਲਦੀ ਜਲਦੀ ਆਟਾ ਗੁੰਨ ਕੇ ਉਸ ਤੋਂ ਬਾਅਦ ਮਿਲਦੇ ਹਾਂ। ਪਿਆਜ਼ ਕੱਟ ਕਰ ਰਹੀ ਹਾਂ ਛੋਟੇ ਛੋਟੇ ਕਰਕੇ, ਤੇ ਇੱਧਰ ਆਪਾਂ ਆਟਾ ਗੁੰਨ ਲਿਆ ਸੀਗਾ ਤੇ ਆਲੂ ਹਜੇ ਤੱਕ ਆਪਣੇ ਕੱਚੇ ਆ, ਉਬਲ ਰਹੇ ਆ। ਉਸ ਤੋਂ ਬਾਅਦ ਆਪਾਂ ਬਣਾਉਂਦੇ ਆ ਪਰਾਂਠੇ। ਮਿਲਦੇ ਆ ਤੁਹਾਨੂੰ ਆਲੂ ਜਦੋਂ ਆਪਣੇ ਉਬਲ ਗਏ ਨਾ, ਤਾਂ ਉਸ ਤੋਂ ਬਾਅਦ। ਸੋ ਗਾਇਸ, ਦੇਖ ਸਕਦੇ ਹੋ ਆਲੂ ਉਬਲ ਗਏ ਸੀ, ਕੁਝ ਟਾਈਮ ਮੈਂ ਇਸ ਦੇ ਉੱਪਰ ਪਲੇਟ ਦੇ ਦਿੱਤੀ ਸੀ, ਬਣ ਗਏ ਹੋਣਗੇ। ਹੁਣ ਇਸ ਨੂੰ ਆਪਾਂ ਅੱਛੀ ਤਰ੍ਹਾਂ ਠੰਡੇ ਪਾਣੀ ਨਾਲ ਵਾਸ਼ ਕਰਕੇ ਨਿਕਾਲ ਕੇ ਇਸ ਦਾ ਆਪਾਂ ਪੇਸਟ ਬਣਾਉਂਦੇ ਆ ਜਿਹੜਾ ਆਪਾਂ ਰੋਟੀ ਦੇ ਵਿੱਚ ਲਗਾਉਣਾ ਹੈ ਆਲੂ ਵਾਲਾ, ਹਨਾ। ਤਾਂ ਇੱਧਰ ਤਵੇ ਨੂੰ ਵੀ ਵਾਸ਼ ਕਰ ਲਿਆ ਸੀ, ਬੇਲਣਾ ਚਕਲਾ ਵੀ ਵਾਸ਼ ਸੀਗਾ। ਹੁਣ ਆਪਾਂ ਰੋਟੀ ਪਕਾਉਂਦੇ ਆ। ਤਾਂ ਸਭ ਤੋਂ ਪਹਿਲਾਂ ਇਸ ਨੂੰ ਆਪਾਂ ਰੈਡੀ ਕਰਦੇ ਆ। ਏਦਾਂ।
ਸੋ ਗਾਇਸ, ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਆਲੂ ਆਪਣਾ ਕਰ ਲਏ ਸੀ, ਆਪਣਾ ਉਬਲ ਗਏ ਸੀਗੇ, ਤਾਂ ਉਸ ਤੋਂ ਬਾਅਦ ਇਸ ਦੇ ਵਿੱਚ ਪਿਆਜ਼ ਪਾਇਆ। ਚਮਚਾ ਫੜਿਓ। ਹੁਣ ਇਸ ਦੇ ਵਿੱਚ ਮੈਂ ਮਸਾਲਾ ਪਾਉਂਗੀ।
ਥੋੜਾ ਜਿਹਾ ਹੋਰ ਪਾ ਨਮਕ, ਹੋਰ ਪਾ।
ਹੂੰ।
ਬਸ। ਨਾ, ਇਹ ਨਹੀਂ ਪਾਈ ਆ।
ਹੂੰ।
ਇਹ ਵੀ ਨਹੀਂ।
ਹੂੰ।
ਹਾਂ।
ਗਾਇਸ, ਮੈਂ ਆਪਣੇ ਹਸਬੰਡ ਤੋਂ ਪੁੱਛ ਪੁੱਛ ਕੇ ਬਣਾਉਂਦੀ ਪਈ ਆ, ਹਨਾ?
ਹੂੰ, ਹੋਰ ਪਾ।
ਹੂੰ।
ਘੱਟ।
ਹੂੰ।
ਹੂੰ।
ਬਸ।
ਬਸ, ਥੋੜਾ ਨਮਕ ਪਾ। ਇੰਨਾ ਕੋਈ ਨਹੀਂ। ਹਾਂ, ਬਸ ਹੁਣ ਇਹਨੂੰ ਮਿਕਸ ਕਰ।
ਇਹਦੇ ਨਾਲ ਹੀ ਕਰਦਾ।
ਇਹਦੇ ਨਾਲ ਨਹੀਂ ਹੋਣਾ, ਇਹ ਟੁੱਟ ਜਾਣਾ, ਇਹ ਟੁੱਟ ਜਾਣਾ। ਇਦਾਂ ਨਹੀਂ, ਹੱਥ ਨਾਲ ਕਰਨਾ ਪੈਣਾ ਤੈਨੂੰ।
ਸੋ ਗਾਇਸ, ਤੁਸੀਂ ਦੇਖ ਸਕਦੇ ਹੋ, ਇੱਧਰਲੀ ਸਾਈਡ ਆਪਾਂ ਤਵਾ ਧਰ ਦਾਂਗੇ, ਗਰਮ ਹੋ ਜਾਏਗਾ। ਓਨਾ ਟਾਈਮ ਆਪਾਂ ਇਸ ਨੂੰ ਮਿਕਸ ਕਰਦੇ ਹਾਂ।
ਹੁਣ ਆਇਆ ਨਾ ਚੰਗੀ ਤਰ੍ਹਾਂ ਮਿਕਸ।
ਸੋ ਗਾਇਸ, ਦੇਖ ਸਕਦੇ ਹੋ, ਇਹਨਾਂ ਨੇ ਰੋਟੀ ਇਹ ਪਕਾਈ ਹੈ, ਬਟ ਭਾਰੀ ਹੈ ਬਹੁਤ ਸਾਰੀ, ਆਲੂ ਜ਼ਿਆਦੇ ਪਾਤੇ ਵਿੱਚ ਉੱਪਰੋਂ। ਚਲੋ ਮਿਲਦੇ ਹਾਂ ਰੋਟੀਆਂ ਪਕਾ ਕੇ। ਸੋ ਗਾਇਸ, ਦੇਖ ਸਕਦੇ ਹੋ, ਹਸਬੈਂਡ ਨੇ ਰੋਟੀ ਬਣਾਈ ਸੀ ਤੇ ਉਹ ਥੋੜੀ ਜਿਹੀ ਇਹਨਾਂ ਨੇ ਭਾਰੀ ਬਣਾਈ ਰੋਟੀ। ਵੈਸੇ ਬਣਾਈ ਵਧੀਆ ਹੈ, ਥੋੜੀ ਜਿਹੀ ਭਾਰੀ ਸੀ। ਤੇ ਹੁਣ ਇਸ ਟਾਈਮ ਮੈਂ ਆਹ ਵਾਲੀ ਬਣਾਈ ਹੈ। ਮੈਂ ਵੀ ਪਹਿਲੀ ਵਾਰੀ ਬਣਾਈ ਹੈ, ਮੈਂ ਕਦੇ ਬਣਾਈ ਨਹੀਂ ਸੀ ਆਲੂ ਵਾਲੀ ਰੋਟੀ।
ਨਾਲ ਦਹੀਂ ਲੈ ਆਂਦੀ ਆ।
ਪਲੇਟ ਲੈ ਹੁਣ। ਸੋ ਹੇ ਗਾਇਜ਼, ਖਾਣਾ ਸਾਡਾ ਬਣ ਕੇ ਹੋ ਗਿਆ ਰੈਡੀ ਤੇ ਹੁਣ ਅਸੀਂ ਖਾਂਦੇ ਆ। ਦੇਖ ਸਕਦੇ ਹੋ, ਦਹੀਂ ਲੈ ਕੇ ਆਂਦਾ ਸੀ ਤੇ ਨਾਲ ਪਰਾਂਠੇ ਬਣਾਏ ਆ। ਥੋੜੇ ਜਿਹੇ ਆਲੂ ਬਚੇ ਸੀ, ਮੈਂ ਸੋਚਿਆ ਕਿ ਇਹ ਵੀ ਅਸੀਂ ਖਾ ਹੀ ਲੈਂਦੇ ਆ ਨਾਲ। ਬਾਕੀ ਬਹੁਤ ਵਧੀਆ ਪਰਾਂਠੇ ਬਣਿਆ। ਆਹ ਜਿਹੜੀ ਰੋਟੀ ਮੈਂ ਖਾ ਲਈ, ਪਕਾਂਦੀ ਪਕਾਂਦੀ ਨਹੀਂ ਖਾ ਲਈ। ਆਹ ਪਕਾਈ ਸੀ ਇਹਨਾਂ ਨੇ। ਆਹ ਦੇਖੋ, ਕੱਚੀ ਹੈ ਵਿੱਚੋਂ ਹਜੇ। ਆਹ ਦੇਖੋ, ਬਾਕੀ ਥੱਲੜੀਆਂ ਤਾਂ ਪੱਕੀਆਂ ਨੇ। ਬਾਕੀ ਹੁਣ ਆਪਾਂ ਖਾਂਦੇ ਆ।
ਲਓ, 10 ਮਿੰਟ ਬਸ ਬਾਅਦ ਚ ਕਰਨਾ ਇੱਕ ਮਿੰਟ।
फोटो स्टेट करवा रहे हैं हम। आ रही है फोटो सही? ਹਾਂ, ਮੇਰੀ ਗੱਲ ਸੁਣੀ, ਕਿੱਥੇ ਆ?
ਇਹ ਭਾਈ ਹੈ।
ਛੋਟੀਆਂ। ਖੋਲੋ।
ਉਹੀ ਹੈ।
हम यार। दो चाहिए।
ਗੋਲ ਗੱਪੇ ਖਾਣੇ।
ਮੈਂ ਆ ਚੱਪਲਾਂ ਕਹਿੰਦੀ ਪਈ ਸੀ। ਨਹੀਂ ਨਹੀਂ, ਆ ਚੱਪਲਾਂ।
ਹੁਣ ਕਾਕੀ ਤੂੰ ਆਪਣੇ ਹਿਸਾਬ ਨਾਲ ਲਾਣੇ ਜੋ ਵੀ ਲਾਣੇ।
ਗਾਇਸ, ਮੇਰੇ ਛੋਟੇ ਹੁੰਦੇ ਦੀ ਫੋਟੋ।
ਮੈਂ ਕੇਕ ਕੱਟੀ ਫਿਰਨਾ ਇੱਧਰ। ਇੱਧਰ ਹੋ ਜਾ ਸਾਈਡ। ਪਾਵਨ ਤਾਂ ਦੇ।
ਸੋ ਹੇ ਗਾਇਜ਼, ਅਸੀਂ ਆ ਚੁੱਕੇ ਸੀ, ਬਾਹਰ ਗਏ ਸੀ ਕਿਸੇ ਕੰਮ ਲਈ। ਬਾਕੀ ਹੁਣ ਇੱਥੇ ਆਪਾਂ ਚਾਹ ਮੈਂ ਬਣਾ ਰਹੀ ਹਾਂ, ਦੇਖ ਸਕਦੇ ਹੋ। ਚਾਹ ਦੇ ਵਿੱਚ ਆਪਣਾ
ਬਸ।
ਚਾਹ ਧਰੀ ਹੋਈ ਇੱਧਰ, ਦੁੱਧ ਨਹੀਂ ਕੱਢਿਆ। ਚਾਹ ਬਣ ਰਹੀ ਹੈ, ਆਜੋ। ਸੋ ਗਾਇਸ, ਚਾਹ ਸਾਡੀ ਬਣ ਚੁੱਕੀ ਹੈ, ਹੁਣ ਅਸੀਂ ਪੀਂਦੇ ਹਾਂ ਚਾਹ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਵਿੱਚ। ਸੋ ਹੇ ਗਾਇਸ, ਨਾਈਟ ਦਾ ਟਾਈਮ ਹੋ ਗਿਆ, then ਰੋਟੀ ਨਹੀਂ ਬਣਾਈ, ਇੱਧਰ ਰਾਈਸ ਬਣਾਏ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਬਣਿਆ। ਬਾਕੀ ਥੋੜ੍ਹਾ ਥੋੜ੍ਹਾ ਹਾਲੇ ਪਾਣੀ ਹੈਗਾ ਸੀਗਾ, ਬਾਕੀ ਬਣ ਗਏ ਆ। ਤੇ ਹੁਣ ਆਪਾਂ ਇਹ ਖਾਂਦੇ ਆ, ਉਸ ਤੋਂ ਬਾਅਦ ਆਪਾਂ ਜਾਂਦੇ ਆ ਬਾਹਰ। ਸੋ ਗਾਇਸ, ਅਸੀਂ ਕੜਾਈ 'ਚ ਹੀ ਖਾਣ ਲੱਗੇ ਸੀ, ਉਸ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਚਲੋ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਆ, ਗਰਮ ਗਰਮ ਬਹੁਤ ਨੇ ਇਸ ਕਰਕੇ। ਹੁਣ ਦੇਖੋ, ਹੁਣ ਖਾਂਦੀ ਆ। ਸੋ ਹੇ ਗਾਇਜ਼, ਫਾਈਨਲੀ ਅਸੀਂ ਰਾਈਸ ਖਾ ਚੁੱਕੇ ਹਾਂ ਤੇ ਹੁਣ ਅਸੀਂ ਚੱਲੇ ਹਾਂ ਮਾਰਕੀਟ। ਬਾਕੀ ਮਾਰਕੀਟ ਥੋੜ੍ਹਾ ਜਿਹਾ ਸਮਾਨ ਲੈਣਾ ਸੀ, ਦੇਖਣ ਜਾਂਦੇ ਹਾਂ ਆਪਾਂ ਇਸ ਟਾਈਮ, ਓਨਲੀ ਦੇਖਣ ਜਾਣਾ ਅੱਜ ਤਾਂ, ਬਸ ਦੇਖ ਰਹੇ ਹਾਂ। ਬਾਕੀ ਸ਼ੁਰਲੀਆਂ ਸ਼ੁਰਲੀਆਂ ਲੈ ਕੇ ਆਈਏ ਹੁਣੇ ਹੁਣੇ ਹੀ, ਕਿਉਂਕਿ ਕਿਉਂ ਕੱਲ। ਚਲੋ ਆਹ ਫੜੋ ਕੈਮਰਾ, ਆਜੋ।
ਨਹੀਂ ਨਹੀਂ ਜਾਣਾ।
ਬੰਦ ਕਰੋ ਇੱਕ ਵਾਰੀ। So guys,
hello, घर में पूनम ते पूछो, कमरे में पड़े हमको लगा देता हूँ। और बोलो। इसका क्या हुआ? आटा और बोलो। आटा आपको उधर ही मिल जाएगा।
ਉਹ ਵੀ ਚੱਕ ਲੈ।